ਦੂਜੀ ਗੱਲ, ਰਾਜਾ ਵੜਿੰਗ ਸਾਹਿਬ ਬਈ ਕਮਾਲ ਆ, ਕਮਾਲ ਆ, ਪ੍ਰਧਾਨ ਹੋਵੇ ਤਾਂ ਐਸਾ ਹੋਵੇ ਪਾਰਟੀ ਦਾ, ਜਿਹੜਾ ਜਿਉਂ ਲੱਗਿਆ। ਇੱਕ ਤਾਂ ਬੰਦਾ ਪਾਰਟੀ ਪਹਿਲਾਂ ਇਸ ਹਾਲਾਤ 'ਚ ਆ ਵੀ ਤੈਰਨੀ ਨਹੀਂ ਜਾਣਦੀ, ਉਹ ਸਮੁੰਦਰ ਦੇ ਵਿੱਚ ਡਿੱਕ ਡੋਲੇ ਖਾ ਰਹੀ ਆ, ਤੇ ਤੁਸੀਂ ਵੜਿੰਗ ਸਾਹਿਬ ਉਹ ਪਾਰਟੀ ਦੇ ਸਮੁੰਦਰ 'ਚ ਉਹਦੇ ਰੱਸਾ ਪਾ ਕੇ ਗਲ 'ਚ ਤੁਸੀਂ ਕੁਇੰਟਲ ਕੁਇੰਟਲ ਦੇ ਪੱਥਰ ਬੰਨ੍ਹਤੇ ਆ। ਵੀ ਕੋਈ ਜੇ ਕਿਤੇ ਲੱਤਾਂ ਲੁੱਤਾਂ ਮਾਰ ਕੇ ਪਾਰਟੀ ਕਿਤੇ ਨਿਕਲਣ ਵੀ ਲੱਗੇ ਕਾਂਗਰਸ ਸਮੁੰਦਰ ਚੋਂ, ਤਾਂ ਆ ਜਿਹੜੇ ਪੱਥਰ ਨੇ ਜਿਹੜੇ ਰਾਜਾ ਵੜਿੰਗ ਨੇ ਬੰਨੇ ਆ, ਉਹ ਪੱਥਰ ਕਿਤੇ ਉੱਤੇ ਆਉਣ ਨਾ ਦੇ। ਇਹ ਪੱਥਰ ਜਿਹੜੇ ਬੰਨ੍ਹਤੇ ਮੇਰੇ ਭਰਾਵੋ, ਮੇਰੇ ਕਾਂਗਰਸੀਓ, ਤਾਂ ਕੋਈ ਐਮਐਲਏ ਹੀ ਨਹੀਂ ਸੀ। ਇਹ ਇੱਕ CWC member ਨੂੰ ਸਭ ਤੋਂ ਵੱਡੀ ਰਾਹੁਲ ਗਾਂਧੀ ਨੇ ਜਿਹਨੂੰ ਜ਼ਿੰਮੇਵਾਰੀ ਦਿੱਤੀ, ਉਹਨੂੰ ਕਹਿ ਰਿਹਾ ਵੀ ਆਪਣੇ ਤਾਂ ਪੱਲੇ ਹੀ ਕੋਈ ਐਮਐਲਏ ਨਹੀਂ ਸੀ। ਇਹੀ ਗੱਲ ਤਾਂ ਜਾਖੜ ਸਾਹਿਬ ਕਹਿੰਦੇ ਸੀ, ਇਹੀ ਗੱਲ ਜਾਖੜ ਸਾਹਿਬ ਕਹਿੰਦੇ ਸੀ। ਅੱਜ ਉਹ ਰਾਜਾ ਵੜਿੰਗ ਸਾਹਿਬ ਨੇ, ਪ੍ਰਧਾਨ ਜੀ ਨੇ ਸੱਚ ਗੱਲ ਦੱਸਤੀ ਵੀ ਇੱਥੇ ਕਿਸੇ ਵਰਕਰ ਦੀ ਕੋਈ, ਕਿਸੇ ਥੱਲੇ ਬਲਾਕ ਡਿਸਟ੍ਰਿਕਟ 'ਚ ਕਿਸੇ ਲੀਡਰ ਦੀ ਕੋਈ ਨਹੀਂ, ਉੱਤੋਂ ਹੁਕਮ ਸਿਰਫ ਤੇ ਸਿਰਫ ਗਾਂਧੀ ਪਰਿਵਾਰ ਦਾ ਆਇਆ। ਦੂਜੀ ਗੱਲ, ਰਾਜਾ ਵੜਿੰਗ ਸਾਹਿਬ ਬਈ ਕਮਾਲ ਆ, ਕਮਾਲ ਆ, ਪ੍ਰਧਾਨ ਹੋਵੇ ਤਾਂ ਐਸਾ ਹੋਵੇ ਪਾਰਟੀ ਦਾ, ਜਿਹੜਾ ਜਿਉਂ ਲੱਗਿਆ। ਇੱਕ ਤਾਂ ਬੰਦਾ ਪਾਰਟੀ ਪਹਿਲਾਂ ਇਸ ਹਾਲਾਤ 'ਚ ਆ ਵੀ ਤੈਰਨੀ ਨਹੀਂ ਜਾਣਦੀ, ਉਹ ਸਮੁੰਦਰ ਦੇ ਵਿੱਚ ਡਿੱਕ ਡੋਲੇ ਖਾ ਰਹੀ ਆ, ਤੇ ਤੁਸੀਂ ਵੜਿੰਗ ਸਾਹਿਬ ਉਹ ਪਾਰਟੀ ਦੇ ਸਮੁੰਦਰ 'ਚ ਉਹਦੇ ਰੱਸਾ ਪਾ ਕੇ ਗਲ 'ਚ ਤੁਸੀਂ ਕੁਇੰਟਲ ਕੁਇੰਟਲ ਦੇ ਪੱਥਰ ਬੰਨ੍ਹਤੇ ਆ। ਵੀ ਕੋਈ ਜੇ ਕਿਤੇ ਲੱਤਾਂ ਲੁੱਤਾਂ ਮਾਰ ਕੇ ਪਾਰਟੀ ਕਿਤੇ ਨਿਕਲਣ ਵੀ ਲੱਗੇ ਕਾਂਗਰਸ ਸਮੁੰਦਰ ਚੋਂ, ਤਾਂ ਆ ਜਿਹੜੇ ਪੱਥਰ ਨੇ ਜਿਹੜੇ ਰਾਜਾ ਵੜਿੰਗ ਨੇ ਬੰਨੇ ਆ, ਉਹ ਪੱਥਰ ਕਿਤੇ ਉੱਤੇ ਆਉਣ ਨਾ ਦੇ। ਇਹ ਪੱਥਰ ਜਿਹੜੇ ਬੰਨ੍ਹਤੇ ਮੇਰੇ ਭਰਾਵੋ, ਮੇਰੇ ਕਾਂਗਰਸੀਓ, ਤੁਹਾਨੂੰ ਠੰਡ 'ਚ ਮਿਹਨਤ, ਤੁਹਾਡੀਆਂ ਰੈਲੀਆਂ, ਤੁਹਾਨੂੰ ਜੋ ਇਹ ਕਹਿੰਦੇ ਆ ਉਹ ਮਤ ਕਰੋ। ਇੱਕ ਦਿਨ 'ਚ ਤੁਹਾਡਾ ਜ਼ੋਰ ਲਵਾ ਕੇ ਜ਼ਿਲ੍ਹਿਆਂ 'ਚ, ਬਲਾਕਾਂ 'ਚ, ਯੂਥ ਵਾਲਿਆਂ ਤੋਂ, ਮਹਿਲਾ ਤੋਂ ਇੱਕ ਬਿਆਨ ਛੱਡਦੇ ਆ, ਇੱਕ ਬਿਆਨ, ਤੇ ਜਦੀ ਕੁਇੰਟਲ ਦਾ ਪੱਥਰ ਬੰਨ੍ਹ ਕੇ ਥੱਲੇ ਜਾਂਦੀ ਆ ਹੋਰ ਪਾਰਟੀ। ਤੇ ਅੱਜ ਇੱਕ ਹੋਰ ਰਾਜ ਖੋਲ੍ਹਤਾ, ਇੱਕ ਹੋਰ ਰਾਜ ਖੋਲ੍ਹਤਾ, ਕਿਉਂਕਿ ਪ੍ਰਧਾਨ ਨੂੰ ਤਾਂ ਸਭ ਕੁਝ ਪਤਾ ਹੁੰਦਾ। ਉਹ ਕਹਿੰਦਾ ਹਾਂ ਵੀ ਚੰਨੀ ਸਾਹਿਬ ਆਪਣੇ ਨਾਲ ਤਾਂ ਕੋਈ ਐਮਐਲਏ ਹੀ ਨਹੀਂ ਸੀ। ਇਹ ਇੱਕ CWC member ਨੂੰ ਸਭ ਤੋਂ ਵੱਡੀ ਰਾਹੁਲ ਗਾਂਧੀ ਨੇ ਜਿਹਨੂੰ ਜ਼ਿੰਮੇਵਾਰੀ ਦਿੱਤੀ, ਉਹਨੂੰ ਕਹਿ ਰਿਹਾ ਵੀ ਆਪਣੇ ਤਾਂ ਪੱਲੇ ਹੀ ਕੋਈ ਐਮਐਲਏ ਨਹੀਂ ਸੀ। ਇਹੀ ਗੱਲ ਤਾਂ ਜਾਖੜ ਸਾਹਿਬ ਕਹਿੰਦੇ ਸੀ, ਇਹੀ ਗੱਲ ਜਾਖੜ ਸਾਹਿਬ ਕਹਿੰਦੇ ਸੀ। ਅੱਜ ਉਹ ਰਾਜਾ ਵੜਿੰਗ ਸਾਹਿਬ ਨੇ, ਪ੍ਰਧਾਨ ਜੀ ਨੇ ਸੱਚ ਗੱਲ ਦੱਸਤੀ ਵੀ ਇੱਥੇ ਕਿਸੇ ਵਰਕਰ ਦੀ ਕੋਈ, ਕਿਸੇ ਥੱਲੇ ਬਲਾਕ ਡਿਸਟ੍ਰਿਕਟ 'ਚ ਕਿਸੇ ਲੀਡਰ ਦੀ ਕੋਈ ਨਹੀਂ, ਉੱਤੋਂ ਹੁਕਮ ਸਿਰਫ ਤੇ ਸਿਰਫ ਗਾਂਧੀ ਪਰਿਵਾਰ ਦਾ ਆਇਆ। ਉਸ ਵੇਲੇ ਮੈਨੂੰ ਯਾਦ ਆ ਕਿਸ ਤਰੀਕੇ ਨਾਲ ਉਸ ਮੀਟਿੰਗ 'ਚੋਂ ਨਵਜੋਤ ਸਿੱਧੂ ਜੀ ਗਏ, ਕਿਸ ਤਰੀਕੇ ਨਾਲ ਉੱਥੋਂ ਸੁੱਖੀ ਰੰਧਾਵਾ ਜੀ ਗਏ, ਕਿਸ ਤਰੀਕੇ 'ਚ ਉੱਥੇ ਹੋਰ ਬੜੇ ਬੜੇ ਲੀਡਰ ਨੇ ਜਿਹੜੇ ਨਿਕਲੇ। ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਨਾਂ ਜਾਖੜ ਸਾਹਿਬ ਦਾ ਆ ਗਿਆ। ਤਿੰਨ ਜਨਰਲ ਸੈਕਟਰੀ ਉਹ ਮੰਚ ਤੇ ਬਿਰਾਜਮਾਨ ਸੀ ਵੀ ਆਹ ਸਾਰੇ ਐਮਐਲਏ ਨੇ ਜਿਹੜੇ ਬੈਠੇ। ਜਦੋਂ ਜਨਰਲ ਸੈਕਟਰੀਆਂ ਨੇ ਦੇਖਿਆ ਵੀ ਇਹ ਤਾਂ ਜਾਖੜ ਸਾਹਿਬ ਦਾ ਨਾਂ ਲੈ ਰਹੇ ਆ, ਤੇ ਉਹਨਾਂ ਨੇ ਜਦੀ ਜੇਬ ਚੋਂ ਪਰਚੀ ਕੱਢ ਕੇ ਕਿਹਾ ਬਈ ਨਹੀਂ, ਤੁਹਾਡੀ ਕੀ ਔਕਾਤ ਆ, ਤੁਹਾਨੂੰ ਕੌਣ ਪੁੱਛਦਾ, ਤੁਸੀਂ ਤਾਂ ਬੰਧੂਆ ਮਜ਼ਦੂਰ ਹੋ। ਤੇ ਜਦੋਂ ਪਰਚੀ ਕੱਢੀ ਤੇ ਉੱਥੇ ਨਾਂ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਆ ਗਿਆ। ਉਹ ਗੱਲ ਅੱਜ ਜਿਹੜੀ ਆ, ਇਹ ਗੱਲ ਪਾਰਟੀਆਂ ਦੇ ਫੈਸਲੇ ਹੁੰਦੇ ਆ, ਪਰ ਇਹ ਗੱਲ ਤਾਂ ਪ੍ਰਧਾਨ ਨੰਗੀ ਕਰੀ ਜਾਂਦਾ ਵੀ ਇਹਨਾਂ ਨਾਲ ਇੱਕ ਵੀ, ਸਾਰੀਆਂ ਪਾਰਟੀਆਂ ਆਪਣੇ ਚਿਹਰੇ ਅਨਾਉਂਸ ਕਰਦੀਆਂ, ਚੀਫ ਮਿਨਿਸਟਰ ਅਨਾਉਂਸ ਕਰਦੀਆਂ ਏ, ਬਹੁਤ ਵੱਡੀਆਂ ਗੱਲਾਂ ਏ ਜਿਹੜੀਆਂ ਲੀਡਰਸ਼ਿਪ ਨਾਲ ਸਲਾਹ ਮਸ਼ਵਰੇ ਹੁੰਦੇ ਆ, ਸਭ ਕੁਝ ਹੁੰਦਾ ਏ। ਪਰ ਜਦੋਂ ਤੁਸੀਂ ਵੋਟਾਂ ਪਵਾ ਲੀਆਂ, ਜਦੋਂ ਵੋਟਾਂ ਪਵਾ ਕੇ ਨਾਂ ਨਿਕਲਿਆ ਆ, ਤੇ ਫਿਰ ਤੁਸੀਂ ਉਹਨਾਂ ਨੂੰ ਐਨ ਖਤਮ ਕਰਕੇ ਉੱਥੋਂ ਚਰਨਜੀਤ ਚੰਨੀ ਜੀ ਬਣਾਤੇ। ਕਿਉਂ? ਜਿਹੜੀ ਮੈਡਮ, ਰਿਸਪੈਕਟਡ ਮੈਡਮ ਸਿੱਧੂ, ਜਿਨ੍ਹਾਂ ਨੇ ਦੱਸਿਆ 500 ਕਰੋੜ ਦੀ ਟੈਚੀ ਬਾਰੇ, ਉਹ ਐਮਐਲਏ ਸਾਈਨ ਕਰ ਰਹੇ ਸੀ ਤੇ ਇਧਰੋਂ 500 ਕਰੋੜ ਦੀ ਟੈਚੀ 12 ਅਕਬਰ ਰੋਡ ਜਾਂ 12 ਤੁਗਲਕ ਰੋਡ ਜਾਂ ਕਿਹੜੇ ਵੀ ਰੋਡ ਨੇ, ਉਹ ਟੈਚੀਆਂ ਜਿਹੜੀਆਂ ਜਾ ਰਹੀਆਂ ਸੀ ਤੇ ਉਹ ਫੈਸਲੇ ਬਦਲੇ ਗਏ। ਹੁਣ ਇਸ ਪਾਰਟੀ ਦਾ ਕੀ ਕਰੋਗੇ? ਕੋਈ ਹਾਲ ਹੈ ਇਸ ਪਾਰਟੀ ਦਾ? ਇਸੇ ਤਰੀਕੇ ਨਾਲ ਉਹਨਾਂ ਦੇ ਦੂਜੇ ਜਨਰਲ ਸੈਕਟਰੀ ਬੋਲ ਰਹੇ ਆ ਰੰਧਾਵਾ ਸਾਹਿਬ ਨਾਲ। ਮੈਂ ਤਾਂ ਮੀਡੀਆ ਤੇ ਦੇਖਿਆ, ਮੈਂ ਤਾਂ ਆਪ ਕਿਤੇ ਉਹਨਾਂ ਨੂੰ ਮੀਡੀਆ ਰਾਹੀਂ ਦੇਖਿਆ, ਉਹ ਸਾਰੇ ਹੀ ਇਹ ਗੱਲ ਕਹਿੰਦੇ ਆ ਵੀ ਨਹੀਂ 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 ਨਹੀਂ, ਆਪਾਂ ਮੀਡੀਆ ਦੇ ਮੂਹਰੇ ਬੋਲਣਾ ਨਹੀਂਗਾ। ਤੇ ਜਦੀ ਮੀਡੀਆ ਦੇ ਮੂਹਰੇ ਕਹਿ ਦਿੰਦੇ ਆ ਵੀ ਉਹਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ। ਤੇ ਹੋਰ ਕੀ ਹੁੰਦਾ ਜੀ? ਵਿੰਗ ਬਲ ਪਾ ਕੇ ਉਹ ਕਹੇ ਮੈਂ ਨਹੀਂ ਬੋਲਣਾ, ਮੈਂ ਪ੍ਰਧਾਨ ਆ। ਉਹ ਕਹਿੰਦਾ ਮੈਂ ਨਹੀਂ ਬੋਲਣਾ, ਜਨਰਲ ਸੈਕਟਰੀ ਆ। ਪਰ ਆਪਣਾ ਗੋਲ ਕਰਨ ਨੂੰ, ਦੂਜੇ ਦਾ ਨਹੀਂ, ਇਹਨਾਂ ਨੇ ਮੌਕਾ ਨਹੀਂ ਜਾਣ ਦੇਣਾ। ਇਹਨਾਂ ਨੇ ਆਪਣੇ ਗੋਲ ਦੇ ਵਿੱਚ ਹਿੱਟ ਮਾਰਨੀ ਓ ਮਾਰਨੀ ਆ, ਹਿੱਟ ਵਿਕਟ ਇਹਨਾਂ ਨੇ ਹੋਣਾ ਹੀ ਹੋਣਾ, ਇਹ ਰਹਿ ਹੀ ਨਹੀਂ ਸਕਦੇ।